ਕਹਾਣੀ ਆਪਣੇ ਆਪਣੇ ਕਰਮ। ਇੱਕ ਰੈਸਟੋਰੈਂਟ ਵਿੱਚ ਕਈ ਵਾਰ ਵੇਖਿਆ ਗਿਆ ਕਿ ਇੱਕ ਵਿਅਕਤੀ ਭਿਖਾਰੀ ਆਉਂਦਾ, ਭੀੜ ਦਾ ਲਾਭ ਉਠਾ ਕੇ ਨਾਸ਼ਤਾ ਕਰਦਾ ਤੇ ਚੁੱਪਚਾਪ ਬਿਨਾਂ ਪੈਸੇ ਦਿੱਤੇ ਨਿਕਲ ਜਾਂਦਾ ਸੀ। ਇੱਕ ਦਿਨ ਉਹ ਖਾਣਾ ਖਾ ਰਿਹਾ ਸੀ ਤਾਂ ਇੱਕ ਆਦਮੀ ਨੇ ਚੁਪਕੇ ਜਿਹੇ ਦੁਕਾਨ ਦੇ ਮਾਲਕ ਨੂੰ ਦੱਸਿਆ ਕਿ ਇਹ ਆਦਮੀ ਭੀੜ ਦਾ ਲਾਹਾ ਉਠਾ ਕੇ ਬਿਨਾਂ ਬਿੱਲ ਦਿੱਤੇ ਜਾਵੇਗਾ। ਉਸ ਦੀ ਗੱਲ ਸੁਣ ਕੇ ਮਾਲਕ ਨੇ ਕਿਹਾ, ਛੱਡੋ, ਇਸ ਬਾਰੇ ਫਿਰ ਗੱਲ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਉਹ ਆਦਮੀ ਖਾਣਾ ਖਾ ਕੇ ਚੁੱਪਚਾਪ ਉੱਠ ਕੇ ਚਲਾ ਗਿਆ। ਉਸ ਦੇ ਜਾਣ ਦੇ ਬਾਅਦ ਉਸਨੇ ਰੈਸਟੋਰੈਂਟ ਦੇ ਮਾਲਕ ਨੂੰ ਕਿਹਾ, ਮੈਨੂੰ ਦੱਸੋ, ਤੁਸੀਂ ਉਸ ਆਦਮੀ ਨੂੰ ਜਾਣ ਕਿਉਂ ਦਿੱਤਾ? ਮਾਲਕ ਨੇ ਕਿਹਾ ਕਿ ਤੁਸੀਂ ਇਕੱਲੇ ਹੀ ਨਹੀਂ ਹੋ, ਹੋਰ ਵੀ ਕਈ ਜਣਿਆਂ ਨੇ ਉਸ ਨੂੰ ਵੇਖਿਆ ਤੇ ਉਸ ਦੇ ਬਾਰੇ ਦੱਸਿਆ। ਉਹ ਰੈਸਟੋਰੈਂਟ ਦੇ ਬਾਹਰ ਬੈਠਦਾ ਹੈ, ਜਦੋਂ ਭੀੜ ਹੁੰਦੀ ਹੈ ਅੰਦਰ ਆਉਂਦਾ, ਖਾਣਾ ਖਾਂਦਾ ਤੇ ਚਲਾ ਜਾਂਦਾ, ਪਰ ਮੈਂ ਹਮੇਸ਼ਾ ਉਸ ਨੂੰ ਨਜ਼ਰਅੰਦਾਜ਼ ਕਰਦਾ, ਕਦੇ ਵੀ ਉਸ ਦੀ ਅਪਮਾਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਮੈਨੂੰ ਲੱਗਦਾ ਕਿ ਮੇਰੀ ਦੁਕਾਨ ਵਿੱਚ ਭੀੜ ਇਸ ਵਿਅਕਤੀ ਦੀ ਪ੍ਰਾਰਥਨਾ ਦੀ ਵਜ੍ਹਾ ਨਾਲ ਹੈ। ਇਹ ਮੇਰੇ ਰੈਸਟੋਰੈਂਟ ਦੇ ਸਾਹਮਣੇ ਬੈਠ ਕੇ ਪ੍ਰਾਰਥਨਾ ਕਰਦਾ ਹੈ ਕਿ ਜਲਦੀ ਇਸ ਰੈਸਟੋਰੈਂਟ ਵਿੱਚ ਭੀੜ ਹੋਵੇ ਤੇ ਮੈਂ ਵੀ ਜਲਦੀ ਅੰਦਰ ਜਾ ਸਕਾਂ, ਖਾਣਾ ਖਾ ਸਕਾਂ, ਤੇ ਇਹ ਭੀੜ ਸ਼ਾਇਦ ਇਸ ਦੀ ਪ੍ਰਾਰਥਨਾ ਕਰਕੇ ਹੈ। ਇਸ ਲਈ ਘਮੰਡ ਕਦੇ ਨਾ ਕਰੋ ਕਿ ਮੈਂ ਕਿਸੇ ਨੂੰ ਖਵਾ ਰਿਹਾ। ਕੀ ਪਤਾ ਅਸੀਂ ਖੁਦ ਉਸ ਦੇ ਕਰਮਾਂ ਦਾ ਖਾ ਰਹੇ ਹੋਈਏ।